ਤਾਵਰ ਮੋਰਚਾ ਸਮਾਣਾ ਜੋ ਕਿ 12 ਅਕਤੂਬਰ ਤੋਂ ਭਾਈ ਗੁਰਜੀਤ ਸਿੰਘ ਖਾਲਸਾ 454 ਤਾਵਰ ਦੇ ਉੱਤੇ ਬੈਠ ਕੇ ਮੋਰਚਾ ਲਗਾਏ ਬੈਠੇ ਨੇ ਪੂਰੇ ਸਮਾਣ ਦੇ ਵਿੱਚ ਸਮਾਣੇ ਦੇ ਸਾਰੇ ਸੀਨੀਅਰ ਪੱਤਰਕਾਰ ਸਾਹਿਬਾਨ ਨੂੰ ਇੱਥੇ ਪਹੁੰਚੜ ਦੇ ਸਭ ਤੋਂ ਪਹਿਲਾਂ ਤੁਸੀਂ ਜੀ ਆਖਦੇ ਆ ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਇੰਨੀਆਂ ਕੁ ਬੇਅਦੀਆਂ ਹੋ ਚੁੱਕੀਆਂ ਨੇ ਕਿ ਜਿਹੜੀਆਂ ਕੰਨ ਸੁਣ ਤੋਂ ਬਾਹਰੀਆਂ ਇੱਕ ਐਸਾ ਵਿਸ਼ਾ ਹੈ ਕਿ ਜਿਹੜਾ ਸਭ ਤੋਂ ਵੱਗਾ ਅਮੀਰ ਹੈ ਤੇ ਇਹਦੇ ਬਾਰੇ ਸਭ ਤੋਂ ਘੱਟ ਗੱਲ ਹੋ ਰਹੀ ਚਾਹੇ ਕਿਸੇ ਵੀ ਲੈਵਲ ਤੇ ਆ ਇਹਦੇ ਬਾਰੇ ਗੱਲ ਕਰਨੀ ਜਿਹੜੀ ਹੈ ਉਹ ਲੋਕਾਂ ਨੇ ਕਹਿ ਲੋ ਲੋਕਾਂ ਨੇ ਵੀ ਘੱਟ ਕਰ ਦਿੱਤੀ ਹੈ ਤੇ ਧਾਰਮਿਕ ਲੋ ਜਾਂ ਲੀਡਰਸ਼ਿਪ ਜਿਹੜੀ ਹੈ ਉਹ ਵੀ ਇਹਦੇ ਤੋਂ ਕੰਨੀ ਕਤਰਾਰੀ ਹੈ ਇਸੇ ਕਰਕੇ ਹੀ ਮੈਨੂੰ ਲੱਗਦਾ ਕਿ ਅੱਜ ਸਮਾਂ ਬਣਿਆ ਕਿ ਇੱਕ ਸਾਬਕਾ ਫੌਜੀ ਨੂੰ ਟਾਵਰ ਤੇ ਚੜ ਕੇ ਕਾਨੂੰਨ ਮੰਗਣਾ ਪੈ ਰਿਹਾ ਕਿ ਉਹਨੂੰ 7.5 ਮਹੀਨੇ ਹੋ ਗਏ ਨੇ ਕਾਨੂੰਨ ਮੰਗਦੇ ਨੂੰ ਤੇ ਅਜੇ ਤੱਕ ਕੋਈ ਠੁਕਵਾ ਕੋ ਸਟੈਪ ਸਾਡੇ ਸਾਹਮਣੇ ਨਹੀਂ ਹੈ ਜਿਹੜਾ ਕਿ ਹੋਣਾ ਚਾਹੀਦਾ ਸੀ ਸੋ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਮਾਧਿਅਮ ਤੋਂ ਕਿ ਅਸੀਂ ਮੰਗਦੇ ਕੀ ਪਏ ਅਸੀਂ ਕੋਈ ਬਹੁਤ ਵੱਡਾ ਫਾਈਨੈਂਸ਼ੀਅਲ ਪੈਕੇਜ ਨਹੀਂ ਮੰਗਦੇ ਪਏ ਕਿ ਕੋਈ 50 ਕਰੋੜ ਦਾ ਪੈਕੇਜ ਚਾਹੀਦਾ ਸਾਨੂੰ ਜਾਂ ਸਾਨੂੰ ਆਹ ਚਾਹੀਦਾ ਸਾਨੂੰ ਨੌਕਰੀ ਚਾਹੀਦੀ ਹੈ ਸਾਨੂੰ ਆਹ ਚਾਹੀਦਾ ਸਾਨੂੰ ਸਿਰਫ ਜਿਹੜਾ ਵਾਦਾ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ 25 ਜਨਵਰੀ 2022 ਨੂੰ ਕੀਤਾ ਸੀ ਕਿ ਜੇ ਕਿਸੇ ਵੀ ਕਿਤੇ ਵੀ ਕਿਸੇ ਧਰਮ ਦੇ ਪਵਿੱਤਰ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਜੇ ਉਹਦੇ ਵਾਸਤੇ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਤਾਂ ਕਿ ਕਿਸੇ ਦੀ ਹਿੰਮਤ ਨਾ ਪਵੇ ਦੁਬਾਰਾ ਬੇਅਦਬੀ ਕਰਦੇ ਇਹ ਉਹਨਾਂ ਦੀ ਖੁਦ ਹੀ ਸਟੇਟਮੈਂਟ ਆ ਜਰ ਆਪਾਂ ਇਹ ਕਹਿ ਸਕਦੇ ਹੁਣ ਦਾ ਵਾਦਾ ਕਿਉਂਕਿ ਚੋਣਾਂ ਵੋਟਾਂ ਤੋਂ ਕੁਝ ਦਿਨ ਪਹਿਲਾਂ ਵੀ ਇਹ ਸਟੇਟਮੈਂਟ ਹੈ ਤੇ ਹੁਣ ਸਵਾ ਪਿੰਨ ਸਾਲ ਹੋ ਚੁੱਕੇ ਨੇ ਸਰਦਾਰ ਭਗਵੰਤ ਸਿੰਘ ਮਾਨ ਉਦੋਂ ਕੁਰਸੀ ਤੇ ਬੈਠਿਆ ਨੂੰ ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਚੇਤਾ ਹੀ ਭੁੱਲ ਗਿਆ ਸੋ ਅਸੀਂ ਉਹਨਾਂ ਨੂੰ ਯਾਦ ਹੀ ਕਰਾ ਰਹੇ ਹਾਂ ਤੁਸੀਂ ਵਾਦਾ ਕਰਕੇ ਮੁੱਕਰ ਗਏ ਅਸੀਂ ਤਪ ਰਹੇ ਹਾਂ ਭਾਈ ਗੁਰਜੀਤ ਸਿੰਘ ਖਾਲਸਾ ਹੁਣ ਤਪ ਰਿਹਾ ਪਹਿਲਾਂ ਠਰ ਰਿਹਾ ਸੀ ਕੰਮ ਰਿਹਾ ਸੀ ਉਹ ਮਾਗਦੀਆਂ ਰਾਤਾਂ ਉਹਨੇ ਉੱਪਰ ਹੰਡਾਈਆਂ ਨੇ ਕਿ ਹੁਣ ਹੜ ਚੜ ਚੁੱਕਾ ਤੇ ਇਹਦੀ ਤਪਸ਼ੇ ਦੀ ਆਪਾਂ ਸਮ ਸਮ ਸਕਦੇ ਕਿ 8 ਡਿਗਰੀ ਤੋਂ ਲੈ ਕੇ 44 ਡਿਗਰੀ ਤੱਕ ਇਹ ਵੇਰੀਏਸ਼ਨ ਆਫ ਵੈਦਰ ਜਿਹੜੀ ਪੰਜਾਬ ਦੀ ਹੈ ਉਹ ਵੀ ਉੱਤੇ ਚੱਲ ਰਿਹਾ ਕਾਦੇ ਵਾਸਤੇ ਸਾਡੇ ਸਾਰਿਆਂ ਦੇ ਇਸ਼ਟ ਮੁਡੇ ਵਾਸਤੇ ਆਪਾਂ ਕਿਸੇ ਨਾ ਕਿਸੇ ਧਰਮ ਨੂੰ ਤਾਂ ਹਰ ਕੋਈ ਮੰਨਦਾ ਹੈ ਹਰ ਹਰ ਧਰਮ ਦਾ ਕੋਈ ਨਾ ਕੋਈ ਪਵਿੱਤਰ ਗ੍ਰੰਥ ਹੈ ਉਸ ਪਵਿੱਤਰ ਗ੍ਰੰਥ ਦੀ ਬੇਅਦਬੀ ਨਾ ਹੋਵੇ ਇਹੀ ਮੰਗਦਾ ਪਿਆਓ ਕਿ ਕਾਨੂੰਨ ਐਸਾ ਬਣਾ ਦਿਓ ਕਿ ਬੇਅਦਬੀ ਕੋਈ ਕਰਨ ਦੀ ਹਿੰਮਤ ਹੀ ਨਾ ਕਰ ਸਕੇ ਜਿਵੇਂ ਸ਼ਰੀ ਕਲਸੀ ਉਹਨਾਂ ਨੇ ਬੋਲਿਆ ਸੀ ਮੈਨੂੰ ਉਹਨਾਂ ਦੀ ਸਟੇਟਮੈਂਟ ਚੰਗੀ ਲੱਗੀ ਹਾਉਸ ਦੇ ਵਿੱਚ ਉਹਨਾਂ ਕਹੇ ਸੀ ਕਿ ਐਸੀ ਸਜ਼ਾ ਬਣਾ ਦਿਓ ਕਿ ਇਹਨਾਂ ਦੀ ਪੁਸ਼ਤਾ ਯਾਦ ਰੱਖ ਕਿਸੇ ਦੀ ਹਿੰਮਤ ਕਿਦਾਂ ਕੋਈ ਸੋਚ ਕੇ ਤਾਂ ਸਕਦਾ ਉਹ ਪਵਿੱਤਰ ਗ੍ਰੰਥ ਜਿੱਨਾਂ ਨੂੰ ਅਸੀਂ ਸਾਰੇ ਸਜਦਾ ਕਰਦੇ ਆਂ ਨਮਸਤਕ ਹੁੰਨੇ ਆਂ ਜੇ ਕਿਤੇ ਆਪਾਂ ਘਰ ਚ ਲੈ ਕੇ ਆਉਣ ਆਪਾਂ ਘਰ ਥੋ ਦਨੇ ਸਾਰਾ ਸਾਰਾ ਕੁਝ ਕਰਦੇ ਆ ਚਿਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤਾਂ ਆਪਾਂ ਸਾਰੇ ਜਾਣਦੇ ਆ ਕਿ ਜੇ ਕਿਸੇ ਨੂੰ ਕੋਈ ਸੇਵਾਦਾਰ ਨੂੰ ਬੈਠੇ ਨੂੰ ਵੀ ਕੋਈ ਕਹਿ ਦੇਣਾ ਕਿ ਆ ਕੇ ਚੌਲ ਸਾਹਿਬ ਕਰ ਤੂੰ ਚੌਲ ਸਾਹਿਬ ਬਾਰੇ ਪਾਸੇ ਨਹੀਂ ਹੁੰਦਾ ਪਹਿਲਾਂ ਬਾਹਰ ਜਾ ਕੇ ਹੱਥ ਸੁਚੇ ਕਰ ਪਰ ਐਸੀਆਂ ਐਸੀਆਂ ਦੁਸ਼ਟ ਲੋਕਾਂ ਨੇ ਬੇਅਦਬੀਆਂ ਕੀਤੀਆਂ ਨੇ ਜਿਹੜੀਆਂ ਕਿ ਸਾਨੂੰ ਕਹਿਣ ਕਹਿਣ ਦੇ ਵਿੱਚ ਸ਼ਰਨਸਾਰ ਹੋਣਾ ਪੈਂਦਾ ਪਰ ਸਾਡੀ ਮਜਬੂਰੀ ਹੈ ਸਾਡੀ ਮਜਬੂਰੀ ਹੈ ਕਿ ਲੋਕਾਂ ਨੂੰ ਦੱਸਾਂਗੇ ਕਿਉਂਕਿ ਬਹੁਤ ਸਾਰੀ ਦੁਨੀਆ ਨੂੰ ਪਤਾ ਹੀ ਨਹੀਂ ਹੈ ਸੋ ਮੈਂ ਇਸ ਵਾਸਤੇ মিডিਆ ਦਾ ਧੰਨਵਾਦ ਵੀ ਕਰਦਾ ਕਿ ਸਮਾਣੇ ਦਾ মিডিਆ ਅੱਜ ਸਾਰਾ ਹੀ ਜ਼ਿੰਮੇਵਾਰ মিডিਆ ਤੇ ਪਹੁੰਚਿਆ ਇਸ ਗੱਲ ਨੂੰ ਦੁਨੀਆ ਤੱਕ ਪਹੁੰਚਾਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਾਵਨ ਪੀਤਰ ਗ੍ਰੰਥਾਂ ਦੀ ਵਿਆਪੀ ਰੋਕਣ ਵਾਸਤੇ ਭਾਈ ਗੁਰਜੀਤ ਸਿੰਘ ਤਾਲਸਾ ਪਿਛਲੇ 7.5 ਮਹੀਨਿਆਂ ਤੋਂ ਟਾਵਰ ਤੇ ਚੜ ਕੇ ਸੰਘਰਸ਼ ਕਰ ਰਿਹਾ ਹੈ ਤੇ ਪਿਛਲੇ 4.5 ਮਹੀਨਿਆਂ ਤੋਂ 11 ਜਨਵਰੀ ਤੋਂ ਉਹਨੇ ਰੋਟੀ ਤਿਆਗੀ ਹੋਈ ਹੈ ਕਾਦੇ ਵਾਸਤੇ ਕਿ ਸਰਕਾਰ ਦਾ ਧਿਆਨ ਇਹਦੇ ਵੱਲ ਆਏ ਸਰਕਾਰ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਭੁੱਲ ਚੁੱਕੀ ਐ ਉਹਨਾਂ ਦੇ ਉੱਤੇ ਫੁੱਲ ਚੜਾਈ ਇਹਦੇ ਵਾਸਤੇ ਇਹ ਸਾਰਾ ਸੰਘਰਸ਼ ਚੱਲਦਾ ਪਿਆ ਇਹ ਸਾਰਾ ਤੁਸੀਂ ਜਾਣਦੇ ਹੋ ਪਿਛਲੇ ਦਿਨੀ ਅਸੀਂ 10 ਮਈ ਨੂੰ ਇੱਕ ਇਕੱਤਰਤਾ ਰੱਖੀ ਸੀ ਇੱਥੇ ਉਹ 10 ਮਈ ਦੀ ਇਕੱਤਰਤਾ ਆਪਾਂ ਸਾਰੇ ਜਾਣਦੇ ਕਿ ਗਵਾਂਡੀ ਮੁਲਕ ਦੇ ਨਾਲ ਸਾਡੀ ਜਿਹੜੀ ਬਹੁਤ ਟਸਲ ਬਣ ਗਈ ਸੀ ਜੰਗ ਦਾ ਮੌਲੇ ਨਾਲ ਸੀਰੀਅਸ ਹੋ ਗਿਆ ਸੀ ਕਿ ਸਾਨੂੰ ਉਹਨੂੰ ਪਸਪੋਰਟ ਕਰਨਾ ਪਿਆ ਉਹਨੂੰ ਪੋਸਟ ਕਰਨ ਕਰਕੇ ਹੁਣ ਜੋ ਮੌਜੂਦਾ ਹੈ ਤੁਸੀਂ ਪਿੱਛੇ ਦੇਖ ਵੀ ਰਹੇ ਹੋ 1 ਜੂਨ ਦਿਨ ਐਤਵਾਰ ਨੂੰ 1 ਜੂਨ ਦਿਨ ਐਤਵਾਰ ਨੂੰ ਸਵੇਰੇ 10 ਤੋਂ 2 ਵਜੇ ਤੱਕ ਤਾਬਰ ਮੋਰਚਾ ਸਮਾਣਾ ਤਹਿਸੀਲ ਦੇ ਸਾਹਮਣੇ ਜਿਹੜੀ ਪਾਰਕ ਹੈ ਉੱਥੇ ਇਹ ਇਕੱਤਰਤਾ ਸੱਦੀ ਗਈ ਬੇਅਦਬੀ ਗੁਰਾਂ ਦੀ ਰੋਕਣ ਲਈ ਪੰਥ ਸਮਾਣੇ ਚੱਲੇ ਸਾਰੇ ਪੰਥ ਨੂੰ ਬੇਨਤੀ ਹੈ ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਹਰ ਉਸ ਬਿਸ਼ਿੰਦੇ ਨੂੰ ਬੇਨਤੀ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਉਲੰਘਦਾ ਹੈ ਨਾ ਤੇ ਉਹਦਾ ਮਨ ਕਰਦਾ ਹੈ ਕਿ ਮੈਂ ਇੰਨਾ ਕਿ ਸਿਰ ਝੁਕਾ ਦਵਾਂ ਮੇਰੀ ਹਾਜ਼ਰੀ ਪ੍ਰਵਾਨ ਹੋ ਜਾਏ ਅੱਜ ਉਸ ਗੁਰੂ ਦੇ ਵਾਸਤੇ ਹਾਜ਼ਰੀ ਲਗਾਉਣ ਦਾ ਸਮਾਂ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਤੇ ਖਾਸ ਤੌਰ ਤੇ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿਉਂਕਿ ਅਸੀਂ ਪਿਛਲੇ 9.4 ਸਾਲਾਂ ਤੋਂ ਇਸੇ ਵਿਸ਼ੇ ਤੇ ਅੱਡੇ ਪੈ ਟੈਲ ਸੇਵਾ ਲੈ ਸ੍ਰੀ ਅਨੰਦਪੁਰ ਸਾਹਿਬ ਨੂੰ 1 ਸਤੰਬਰ 2021 ਤੋਂ ਆਰੰਭ ਹੋਈ ਸੀ ਅਸੀਂ ਇਹਨੂੰ ਬਹੁਤ ক্লোਜ਼ਲੀ ਵਾਚ ਕਰਦੇ ਪਏ ਇਹ ਡੈਲੀਬਰੇਟਲੀ ਵਿਦ ਇੱਕ bigger ਲੈਵਲ ਆਫ ਕਾਂਸਪੀਰੇਸੀ ਜਿਹੜਾ ਨਾ ਬਹੁਤ ਵੱਡੇ ਪੱਧਰ ਤੇ ਸ਼ਰਜੰਤਰ ਰਾਜ-ਰਾਜ ਕੀ ਬੇਦਗੀਆਂ ਕੀਤੇ ਜਾਂਦੀਆਂ ਨੇ ਪੂਰੀ ਪਲੈਨਿੰਗ ਦੇ ਨਾਲ ਇਹ ਅਟੈਕ ਹੋ ਰਹੇ ਨੇ ਕਿਤੇ ਗੁਰੂਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਤੇਲ ਛੁੱਟ ਕੇ ਅੱਗ ਲਾ ਦਿੱਤੀ ਜਾਂਦੀ ਹੈ ਕਿਤੇ ਅੰਗ ਪੰਕ ਕਰ ਦਿੱਤੇ ਜਾਂਦੇ ਕਿਤੇ ਕੋਈ ਦੁਸ਼ਟ ਉੱਠਦਾ ਉਹ ਜਾ ਕੇ ਗੁਰੂ ਸਾਹਿਬ ਦੇ ਉਸ ਪਵਿੱਤਰ ਸਥਾਨ ਦੇ ਉੱਤੇ ਜਾ ਕੇ ਪੁਸ਼ਾਪ ਕਰ ਦਿੰਦਾ ਹੈ ਕੈਸਿਆਂ ਕਿ ਅਸੀਂ ਕਿੰਨੌਂੀਆਂ ਅਤ ਕਣੌਮੀਆਂ ਤੇ ਪ੍ਰਵੋਕ ਕਰਨ ਦੇ ਵਾਸਤੇ ਉਹ ਬੜੀ ਸ਼ਰਮ ਆ ਰਹੀ ਜਿਹੜੀ ਗੱਲ ਨੂੰ ਮੈਂ ਤੁਹਾਡੇ ਸਾਹਮਣੇ ਕਹਿਣ ਜਾ ਰਿਹਾ ਪਰ ਕਹਿਣੀ ਪਈ ਕਿਉਂਕਿ ਹੋ ਚੁੱਕਾ ਹੈ ਚੰਡੀਗੜ੍ਹ ਦੇ ਵਿੱਚ ਉਹ ਜदुष्टਾ ਨੇ ਇੱਕ ਕੁੰਡਮ ਦੇ ਵਿੱਚ ਸੁਖਨੀ ਸਾਹਿਬ ਦੇ ਗੁੱਟ ਕੇਂਦ ਅੰਗ ਪਾੜ ਕੇ ਪਾੜ ਕੇ ਸੁੱਟਿਆ ਕਿ ਕੀ ਸਿੱਧ ਕਰਦਾ ਇਹ ਕੀ ਸਿੱਧ ਕਰਦਾ ਉਹ ਚਾਹੁੰਦੇ ਨੇ ਅੱਖਾਂ ਲੱਗਣ ਦੰਗੇ ਹੋਣ ਇੱਕ ਦੂਜੇ ਦਾ ਸਿਰ ਪਾੜਨਾ ਪਰ ਇਹਨਾਂ ਲੋਕਾਂ ਨੂੰ ਹੁਣ ਤੱਕ ਕਿਉਂ ਨਹੀਂ ਡਰੇ ਸੋਕ ਕੀਤਾ ਗਿਆ ਅਸੀਂ ਇਹ ਇਸ ਸਰਕਾਰ ਤੋਂ ਪੁੱਛਦੇ ਆ ਕਿ ਕੇਜਰੀਵਾਲ ਸਾਹਿਬ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ 24 ਦਸੰਬਰ 2021 ਨੂੰ ਮੈਂ ਖੁਦ ਸਟੇਟੇ ਜਾ ਕੇ ਉਹਨਾਂ ਨੂੰ ਮੈਮਰੀ ਨੇ ਦਿੱਤਾ ਸੀ ਤਾਂ ਉਹਨਾਂ ਨੇ ਉਸ ਵੇਲੇ ਗਰੰਟੀ ਦਿੱਤੀ ਸੀ ਮੇਰੇ ਕੋਲ ਉਹਦੀ ਰਿਕਾਰਡਿੰਗ ਵੀ ਮੌਜੂਦ ਹੈ ਕਿ ਅਸੀਂ ਇਹ ਗਰੰਟੀ ਦਿੰਦੇ ਆ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦੇ ਕਿ ਸਾਡੀ ਸਰਕਾਰ ਆਏਗੀ ਤੇ ਬੇਦਗੀਆਂ ਨਹੀਂ ਹੋਣਗੀਆਂ ਭਈ ਤੁਸੀਂ ਕੀਤਾ ਕੀ ਆ ਬੇਦਗੀਆਂ ਰੋਕਣ ਵਾਸਤੇ ਸਾਨੂੰ ਇਹ ਤਾਂ ਦੱਸੋ ਭਈ ਤੁਸੀਂ ਕੀਤਾ ਕੀ ਆ ਬੇਦਗੀਆਂ ਰੋਕਣ ਵਾਸਤੇ ਸਾਨੂੰ ਇਹ ਤਾਂ ਦੱਸੋ ਹੁਣ ਤੁਸੀਂ ਨਸ਼ਾ ਰੋਕਣ ਵਾਸਤੇ ਕੁਝ ਕਰਦੇ ਪਏ ਦਿਖਦਾ ਪਿਆ। ਤੁਸੀਂ ਬੇਅਦਵੀ ਰੋਕਣ ਲਈ ਕੀ ਕੀਤਾ? ਇਹ ਸਾਰੀਆਂ ਐਸੀਆਂ ਘਟਨਾਵਾਂ ਹੋ ਰਹੀਆਂ ਨੇ, ਅੱਕਾ ਲੱਗ ਰੀਆਂ, ਅੰਗ ਪਾੜੇ ਜਾ ਰਹੇ ਨੇ, ਇਹ ਸਾਰਾ ਕੁਝ ਜਿਹੜਾ ਇਹ ਪਿਛਲੇ ਇਸ ਸਮੇਂ ਦੀਆਂ ਘਟਨਾਵਾਂ ਨੇ ਸਾਰੀਆਂ। ਸੋ ਇਹਨਾਂ ਨੂੰ ਡੱਕਣ ਦੇ ਵਾਸਤੇ ਜਿਹੜੀ ਇੱਕ ਸਭ ਤੋਂ ਵੱਡੀ ਕਮੀ ਜਿਹੜੀ ਮਹਿਸੂਸ ਹੋ ਰਹੀ ਹੈ, ਜਿਹੜੀ ਖੁਦ ਮੈਂ ਐਕਸਪਲੇਨ ਕੀਤਾ ਪਹਿਲਾਂ ਹੀ ਕਿ ਖੁਦ ਖੁਦ ਮੁੱਖ ਮੰਤਰੀ ਸਾਹਿਬ ਇਸ ਗੱਲ ਦੀ ਉਸ ਵੇਲੇ ਮੰਗ ਕਰਦੇ ਨਜ਼ਰ ਆ ਰਹੇ ਨੇ ਜੋ ਵਾਅਦਾ ਕਰਦੇ ਨਜ਼ਰ ਆ ਰਹੇ ਨੇ ਕਿ ਜੇ ਕਾਨੂੰਨ ਐਸਾ ਬੇਮਿਸਾਲ ਸਜ਼ਾ ਦਾ ਬਣ ਜੇ ਤੇ ਬੇਰਗੀਆਂ ਟੱਕੀਆਂ ਜਾ ਸਕਦੀਆਂ ਇਸੇ ਵਾਸਤੇ ਸੀ ਲੱਗੇ ਹੋਏ ਆ ਸਰਕਾਰ ਦੇ ਨਾਲ ਵੀ ਸਾਡੀ ਗੱਲਬਾਤ ਚੱਲਦੀ ਪਈ ਹੈ ਪਿਛਲੇ 14 ਫਰਵਰੀ ਤੋਂ ਸਾਡੀ ਅਮਨ अरोड़ा ਜੀ ਤੇ ਉਹਨਾਂ ਦੀ ਟੀਮ ਦੇ ਨਾਲ ਸੀਨੀਅਰ ਆਈਐਸ ਆਈਐਸ ਅਫਸਰਾਂ ਦੇ ਨਾਲ ਗੱਲਬਾਤ ਚੱਲਦੀ ਪਈ ਹੈ ਪਰ ਉਸ ਮੁਕਾਮ ਤੇ ਨਹੀਂ ਪਹੁੰਚੀ ਪੇ ਭਾਈ ਗੁਰਜੀਤ ਸਿੰਘ ਖਾਲਸਾ ਉਹ ਪਤੇ ਦੇ ਜਿਕਾਰੇ ਬੁਲਾਉਂਦਾ ਖੱਲੇ ਆਏ ਅਸੀਂ ਐਸੇ ਵਾਸਤੇ ਸਮੂਹ ਗੁਰਨਾਨਕ ਨਾਮ ਸੇਵਾ ਸੰਗਤਾਂ ਨੂੰ ਬੇਨਤੀ ਕਰਦੇ ਆਂ ਕਿ ਆਓ ਇੱਕ ਦਿਨ ਗੁਰੂ ਸਾਹਿਬ ਦੇ ਵਾਸਤੇ ਆਪਾਂ بڑے بڑے ਵੱਡੇ ਨਾਰੇ ਉਹਨਾਂ ਤੇ ਫੁੱਲ ਵੀ ਚੜ੍ਹਦੇ ਸਾਡਾ ਦਿਲ ਕਰਦਾ 300 ਸਾਲ ਗੁਰੂ ਦੇ ਨਾਲ ਜਾਂ ਇਸ ਢੰਗ ਦੇ ਨਾਲ ਨਾਰੇ ਜਿਹੜੇ ਨੇ ਆਪਾਂ ਉਹਨਾਂ ਨੂੰ ਬੜੇ ਦਿਲੋਂ ਬੋਲਦੇ ਆਂ ਆਓ ਇੱਕ ਦਿਨ ਗੁਰੂ ਦੇ ਨਾਲ ਇੱਕ ਦਿਨ ਗੁਰੂ ਸਾਹਿਬ ਦੇ ਵਾਸਤੇ ਕਰਨਾ ਕੀ ਹੈ ਮੈਂ ਤਾਂ ਇੱਕ ਬੇਨਤੀ ਕਰਦਾ ਸੀ ਹੁਣੇ ਕੁਝ ਵੀਰ ਆਏ ਸੀ ਉੱਥੇ ਮੋਰਚੇ ਤੇ ਸਸਟਰ ਤੇ ਸਾਨੂੰ ਉਸ ਵੇਰੇ ਬੜੀ ਇੱਕ ਮਨ ਨੂੰ ਨਾ ਮਨ ਸ਼ਰਮਸਾਰ ਹੁੰਦਾ ਜਦੋਂ ਉਹ ਲੋਕ ਪੁੱਛਦੇ ਨੇ ਕਿ ਤੇ ਅਸੀਂ ਜਾਈਏ ਨਾ ਮਾਝੇ ਵਾਲਗਾ ਦੁਆਬੇ ਵਾਲ ਅੱਛਾ ਸੁਮਾਣਾ ਸੁਮਾਣਾ ਤਾਂ ਬੜੀ ਦੂਰ ਹੈ ਉਹ ਗੱਲ ਪਤਾ ਕੌਣ ਕਹਿ ਰਿਹਾ ਹੁੰਦਾ ਜਿਹੜਾ 13 ਮਹੀਨੇ ਸ਼ੰਭੂ ਬਾਰਡਰ ਤੇ ਬੈਠ ਕੇ ਆਇਆ ਸਿੰਘੂ ਬਾਰਡਰ ਦਿੱਲੀ ਦੇ ਬਾਰਡਰਾਂ ਤੇ 13 ਮਹੀਨੇ ਕੱਟਣ ਵਾਲੇ 13 ਮਹੀਨੇ ਗੁਰੂ ਕੇ ਲੰਗਰ ਚ ਪ੍ਰਸ਼ਾਦੇ ਚੱਕਣ ਵਾਲੇ ਤੇ ਅੱਜ ਉਹਨਾਂ ਨੂੰ ਸੁਮਾਣਾ ਦੂਰ ਲੱਗਦਾ ਪਿਆ ਇਹਦੇ ਲਾਗੋਂ ਦੀ ਲਾਕੇ ਅਗਲੇ ਮੋਰਚਿਆਂ ਤੇ ਜਾਂਦੇ ਰਹੇ ਨੇ ਅੱਜ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਸ ਗੁਰੂ ਦੇ ਗੁਰਪਰਵ ਦੇ ਉੱਤੇ ਆਪਾਂ ਨੂੰ ਉਹ ਜਿਹੜਾ ਸੁੱਖ ਸੁਨੇਹਾ ਮਿਲਿਆ ਸੀ ਗੁਰੂ ਨਾਨਕ ਸਾਹਿਬ ਜੀ ਦਾ ਇਹ ਉਸੇ ਗੁਰੂ ਦਾ ਮਸਲਾ ਇੱਕ ਮੈਂ ਸਾਰੀਆਂ ਸਰਕਾਰਾਂ ਨੂੰ ਭਗਵਾਨ ਜਮਾਨ ਸਰਕਾਰ ਵੀ ਮਨਾਉਣ ਜਾ ਰਹੀ ਹੈ 350 ਸਾਲਾਂ ਛੇਦੀ ਦੇ ਉੱਪਰ ਉਹਨਾਂ ਨੂੰ ਬੇਨਤੀ ਹੈ ਕਿ ਉਸੇ ਗੁਰੂ ਦੇ ਇੱਕ ਭਦਰ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ ਤੁਸੀਂ ਕਾਨੂੰਨ ਨਹੀਂ ਬਣਾਉਣ ਜੋ ਕਿ ਫਿਰ ਕਿਰੇ ਮੂੰਹ ਦੇ ਨਾਲ ਤੁਸੀਂ ਗੁਰਪਰਵ ਮਨਾਓ ਉਹ 350 ਸਾਲਾਂ ਜਿਹੜਾ ਸ਼ਹੀਦੀ ਦਿਹਾੜਾ ਹੈ ਤਿਲਕ ਜੰਝੂ ਰਾਖਾ ਪ੍ਰਪਤਾਕਾ ਤਿੰਨੋਂ ਵੱਡੋ ਤੁਲੂ ਮਸਾਕਾ ਕਿਤੇ ਇਸ ਗੱਲ ਨੂੰ ਜ਼ਿਹਨ 'ਚ ਲੈ ਕੇ ਤਾਂ ਵੇਖੀਏ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵੇਲੇ ਉਹ ਕੁਰਬਾਨੀ ਨਾ ਦਿੰਦੇ ਤੇ ਅੱਜ ਸਾਡੇ ਮੁਲਕ ਦਾ ਕੀ ਕੀ ਹਸ਼ਕਰ ਹੋਣਾ ਸੀ ਕਿ ਅਸੀਂ ਇੰਨੇ ਨਾ ਸ਼ੁਕਰੇ ਹੋ ਗਏ ਆ ਕਿ ਉਹਨਾਂ ਦੀ 350 ਸਾਲਾਂ ਸ਼ਤਾਬਦੀ ਮੌਕੇ ਵੀ ਕੋਈ ਐਸਾ ਧੱਕਾ ਕਾਨੂੰਨ ਨਹੀਂ ਬਣਾਉਣ ਜੋਗੇ ਜਿਹਦੇ ਵਾਸਤੇ ਸਾਡੇ ਕੁਝ ਨਹੀਂ ਲੱਗਣਾ ਜਿੰਨੀ ਕਿ ਸਾਨੂੰ ਸਮਝ ਲੱਗੀ ਆ ਅਸੀਂ ਪਿਛਲੇ ਤੇਨਕ ਮਹੀਨਿਆਂ ਤੋਂ ਇਹਨਾਂ ਦੇ ਨਾਲ ਨੇਗੋਸ਼ੀਏਟ ਕਰਦੇ ਪਏ ਆਂ ਕੋ ਜੋ ਸਾਡੇ ਕੋ ਮੰਗਦੇ ਸੀ ਉਹਨਾਂ ਨੂੰ ਦੇ ਵੀ ਰਹੇ ਆਂ ਡਰਾਫਟਿੰਗ 'ਚ ਜਿਸ ਲੈਵਲ ਤੇ ਵੀ ਕੰਮ ਹੋ ਰਿਹਾ ਪਰ ਗੱਲ ਇਹ ਹੈ ਇਹਦੇ ਵਾਸਤੇ ਤੁਹਾਡਾ ਲੱਗਣਾ ਕੀ ਹੈ ਅਸੀਂ ਤਾਂ ਇਹ ਸਰਕਾਰ ਨੂੰ ਪੁੱਛਦੇ ਆਂ ਕਿ ਸਾਡੇ 3 ਸਾਲ ਹੋਣੇ ਹੋ ਜਾਣੇ ਆ ਸੋਭਾ 3 ਤੋਂ ਉੱਪਰ ਟੱਪ ਗਏ ਹੋ ਤੁਸੀਂ ਇਸ ਗੱਲ ਨੂੰ ਇਗਨੋਰ ਕਿਉਂ ਮਾਰਦੇ ਪਏ ਕਿਉਂ ਇਸ ਗੱਲ ਨੂੰ ਤੁਸੀਂ ਇੰਨਾ ਪਿੱਛੇ ਛੋੜਦੇ ਪਏ ਹੋ ਇਹ ਤਾਂ ਇਦਾਂ ਫਿਰ ਕੱਲ ਮੰਨੀ ਜਾਏਗੀ ਪੰਜਾਬ ਦੇ ਲੋਕ ਫਿਰ ਇਹ ਮਹਿਸੂਸ ਕਰਨਗੇ ਇਹ ਗੁਰੂ ਦੇ ਨਾਲ ਵੀ ਗੱਦਾਰੀ ਕਰਦੇ ਪਏ ਇਹ ਗੁਰੂ ਦੇ ਨਾਲ ਦਗਾ ਖਮਾ ਰਹੇ ਜਿਹੜੇ ਲੋਕ ਜਿਹੜੇ ਲੋਕ ਆਪਣੀ ਜ਼ਿੰਮੇਵਾਰੀ ਤੋਂ ਇਸ ਜ਼ਿੰਮੇਵਾਰੀ ਤੋਂ ਵੀ ਭੱਜ ਰਹੇ ਕਿ ਗੁਰੂ ਗ੍ਰੰਥ ਸਾਹਿਬ ਜੀ ਜਾਂ ਧਾਰਮਿਕ ਗ੍ਰੰਥਾਂ ਦੇ ਵਾਸਤੇ ਇੱਕ ਕਾਨੂੰਨ ਬਣਾਉਣ ਤੋਂ ਵੀ ਜਿਹੜੇ ਗੁਰੇਜ਼ ਕਰਦੇ ਪਏ ਨੇ ਜਾਂ ਅੱਜ ਪੈਰ ਨਹੀਂ ਕੁੱਟਦੇ ਪਏ ਆਪਾਂ ਹੁਣੇ ਗੱਲ ਹੋ ਰਹੀ ਸੀ ਮੁੱਖ ਮੰਤਰੀ ਸਾਹਿਬ ਉਹ ਤੇ ਸ਼ਰਾਬ ਪੀਣ ਵਾਲਿਆਂ ਵਾਲਕ ਤੇ ਚੱਲ ਗਏ ਉਸੇ ਵੇਲੇ ਚੜ ਕੇ ਉਹਨਾਂ ਨੂੰ ਨੌਕਰੀਆਂ ਵੀ ਦੇ ਦਿੱਤੀਆਂ ਪਿੱਛੇ ਸੁਆਣੇ ਦੇ ਵਿੱਚ ਬੱਚਿਆਂ ਦੀ ਕਿੰਡੀ ਵੱਡੀ شادی ਘਟਨਾ ਹੋਈ ਉੱਥੇ ਨਹੀਂ ਆਏ 7 ਮਹੀਨਿਆਂ ਤੋਂ ਸਿੰਘ ਉੱਤਰ ਚੜ ਕੇ ਬੈਠਾ ਕਿ ਹੁਣ ਉਹਨਾਂ ਨੂੰ ਦੇਖਦਾ ਨਹੀਂ ਇਹ ਮੇਰੇ ਖਿਆਲੋਂ ਉਹਨਾਂ ਦਾ ਐਮਪੀ ਦਾ ਏਰੀਆ ਹੋਏਗਾ ਜਦੋਂ ਐਮਪੀ ਬਣਦੇ ਰਹੇ ਸਾਰਾ ਏਰੀਆ ਉਹਨਾਂ ਦੇ ਉਹਦੇ ਵਿੱਚ ਆਉਂਦਾ ਹੋਏਗਾ ਜਿੱਥਰਕ ਮੇਰਾ ਐਸਟੀਮੇਟ ਹੈ ਐਸੇ ਮੁੱਖ ਮੰਤਰੀ ਸਾਹਿਬ ਦੀ ਐਸੀ ਜਿਹੜੀ ਆ ਇਧਰੋਂ ਪਿੱਠ ਕਰਕੇ ਗੁਰੂਵਾਲ ਪਿੱਠ ਕਰਕੇ ਜਿਸ ਤੰਗ ਨਾਲ ਉਹ ਚੱਲਦੇ ਪਏ ਮਨ ਬੜਾ ਦੁਖੀ ਹੈ ਤੁਹਾਡੇ ਮੀਡੀਆ ਤੇ ਰਾਈ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਆਹ ਤੁਹਾਨੂੰ ਰੱਬ ਨੇ ਮੌਕਾ ਦਿੱਤਾ ਹੈ ਜਿਹੜੇ ਕੰਮ ਪਹਿਲੇ ਨਹੀਂ ਕਰ ਸਕੇ ਤੁਸੀਂ ਗੁਰੂ ਦੀ ਖੁਸ਼ੀ ਹਾਸਲ ਕਰ ਲਓ ਤੇ ਇੱਕ ਮੱਲਮ ਲੱਗ ਜਾਏ ਇਹ ਜੜੀਆਂ ਬੇਅਦਬੀਆਂ ਕਿ 1 ਜੂਨ ਜਿਹੜਾ ਹੈ 10 ਸਾਲ ਹੋ ਗਏ ਨੇ ਸਾਡੇ ਉੱਤੇ ਇਹ ਅਟੈਕ ਹੁੰਦੇ ਆ 1 ਜੂਨ ਦਿਨ ਐਤਵਾਰ ਜਿਹੜਾ ਦਿਨ ਹੈ ਨਾ ਜਿੱਦੂ ਆਪਾਂ ਬੜੇ ਮੁਸ਼ੀ ਦੇ ਨਾਲ ਬੜੇ ਭਰੇ ਮਨ ਦੇ ਨਾਲ ਜਦੋਂ ਕਹਿੰਨੇ ਆ ਨਾ ਕਿ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਈ ਕਹ ਰਹੇ ਉਹਦੇ ਵਿੱਚ ਕਿਸੇ ਦੀ ਵੀ ਗਲਤੀ ਸੀ ਪਰ ਇਹ ਇੱਕ ਕਲੰਕ ਸਾਡੇ ਸਾਰਿਆਂ ਦੇ ਮੱਥੇ ਤੇ ਆ ਕਿ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ ਸਾਡੇ ਲਾਗੇ ਪਿਆ ਕੋ ਕਾਗਜ਼ਦਾਰ ਟੁਕੜਾ ਨਹੀਂ ਕੋਈ ਚੋਕੀ ਖੜ ਸਕਦਾ ਤੇ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਨੂੰ ਕਿਦਾਂ ਕੋ ਚੋੱਕੇ ਲਿਆ ਗਿਆ ਸੋ ਸਿੱਖ ਸੰਗਤਾਂ ਨੂੰ ਵੀ ਸੁਚੇਤ ਹੋਣਾ ਪੈਣਾ ਗੁਰਦੁਆਰਾਵਾਂ ਚ ਪਹਿਰੇਦਾਰੀ ਕਰਨੀ ਪੈਣੀ ਤੇ ਸਰਕਾਰਾਂ ਨੂੰ ਸਖਤ ਕਾਨੂੰਨ ਬਣਾਉਣਾ ਪੈਣਾ ਤਾਂ ਕਿ ਇਹ ਬੇਦਗੀਆਂ ਟੱਕੀਆਂ ਜਾ ਸਕਣ ਤੇ ਇਹ ਜਿਹੜੇ ਕਲੰਕ ਲੱਗੇ ਹੋਏ ਨੇ ਇਹ ਧੋਤੇ ਜਾ ਸਕਣ